ਅਸੀਂ ਇਹ ਕਹਿਣਾ ਨਹੀਂ ਚਾਹੁੰਦੇ ਸੀਗੇ, ਪਰ ਸਾਡਾ ਪੰਜਾਬੀ ਮੀਡੀਆ ਜਿਹੜਾ ਉਹ ਹੁਣ ਖੂਹ ਖਾਤੇ ਦੇ ਵਿੱਚ ਹੀ ਨਹੀਂਗਾ, ਸਗੋਂ ਖੂਹ ਖਾਤੇ ਤੋਂ ਵੀ ਹੇਠਾਂ ਜਿਹੜਾ ਉਹ ਪਤਾਲ ਤੀਕ ਧੱਸ ਚੁੱਕਿਆ ਤੇ ਬੇਸ਼ਰਮੀ ਦੀਆਂ ਸਾਰੀਆਂ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਇਸ ਪੰਜਾਬੀ ਮੀਡੀਆ ਨੇ ਪਾਰ ਕਰ ਦਿੱਤੀਆਂ ਹੈਗੀਆਂ। ਤੇ ਇਹ ਪੰਜਾਬੀ ਮੀਡੀਆ ਉਸ ਤਰ੍ਹਾਂ ਦੇ ਟੌਪਿਕ ਦੇ ਉੱਤੇ ਚਰਚਾ ਕਰ ਰਿਹਾ ਹੈਗਾ ਜਿਸ ਟੌਪਿਕ ਤੋਂ ਚਾਰ ਵਿਊ ਆ ਜਾਣ, ਚਾਰ ਕਮੈਂਟ ਆ ਜਾਣ, ਚਾਰ ਲਾਈਕ ਆ ਜਾਣ ਤੇ ਵੀਡੀਓ ਜਿਹੜੀ ਉਹ ਮਿਲੀਅਨਾਂ ਦੇ ਵਿੱਚ ਚੱਲੇ, ਤੇ ਲੋਕਾਂ ਦੇ ਨਾਲ ਇਸ ਮੀਡੀਆ ਦਾ ਜਿਹੜਾ ਉਹ ਕੋਈ ਸਰੋਕਾਰ ਨਹੀਂ ਰਹਿ ਗਿਆ ਹੈਗਾ। ਭਾਵੇਂ ਸੋਸ਼ਲ ਮੀਡੀਆ ਨੇ ਸਾਨੂੰ ਇਹ ਆਜ਼ਾਦੀ ਦਿੱਤੀ ਸੀ ਕਿ ਹਰੇਕ ਬੰਦਾ ਕਿਤੇ ਨਾ ਕਿਤੇ ਆਪਦੀ ਆਜ਼ਾਦ ਹਸਤੀ ਦੇ ਤੌਰ ਦੇ ਉੱਤੇ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰ ਸਕਦਾ ਹੈਗਾ, ਪਰ ਕਿਤੇ ਨਾ ਕਿਤੇ ਇਸ ਮੀਡੀਆ ਨੇ ਵੀ ਹੈ ਜਿਹੜਾ ਉਹ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੀ ਬਜਾਏ ਸਿਰਫ ਤੇ ਸਿਰਫ ਉਹ ਵਿਊਅਰਸ਼ਿਪ ਦੇ ਪਿੱਛੇ ਭੱਜਿਆ, ਸਿਰਫ ਤੇ ਸਿਰਫ ਉਹਨਾਂ ਚੀਜ਼ਾਂ ਨੂੰ ਲੈ ਕੇ ਆ ਜਿਹੜਾ ਇਹਨਾਂ ਨੇ ਵੀਡੀਓ ਕ੍ਰੀਏਟ ਕੀਤੀਆਂ ਜਿਹੜੀਆਂ ਚੀਜ਼ਾਂ ਕਿਤੇ ਨਾ ਕਿਤੇ ਉਹ ਲੋਕਾਂ ਦੇ ਵਿਰੋਧੀ ਜਾਂਦੀਆਂ ਸੀਗੀਆਂ, ਜਿਹੜੀਆਂ ਕਿਤੇ ਨਾ ਕਿਤੇ ਲੋਕ ਪੱਖੀ ਨਹੀਂ ਸੀਗੀਆਂ। ਪਰ ਹਮੇਸ਼ਾ ਇਸ ਮੀਡੀਆ ਨੇ ਜਿਹੜਾ ਉਹ ਚੀਜ਼ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੇ ਹੁਣ ਆ ਜਿਹੜਾ ਸਾਡਾ ਪੰਜਾਬੀ ਮੀਡੀਆ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਉਹ ਕ੍ਰਾਸ ਕਰਕੇ, ਤੁਹਾਨੂੰ ਵੀ ਪਤਾ ਹੈਗਾ ਵੀ ਪਿਛਲੇ ਦਿਨੀ ਇੱਕ ਲੜਕੀ ਦੀ ਵੀਡੀਓ ਵਾਇਰਲ ਕਰਤੀ ਕਿਸੇ ਨੇ ਤੇ ਇਤਰਾਜ਼ਯੋਗ ਵੀਡੀਓ ਸੀਗੀ, ਤੇ ਲੜਕੀ ਆ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਇਨਫਲੂਐਂਸਰ ਆ। ਤੇ ਇਸ ਤੋਂ ਬਾਅਦ ਬਹੁਤ ਸਾਰੇ ਭੰਡ ਪੱਤਰਕਾਰਾਂ ਦਾ ਤਾਤਾ ਲੱਗ ਗਿਆ ਉਸ ਲੜਕੀ ਦੇ ਬਾਰ ਦੇ ਅੱਗੇ, ਤੇ ਬਹੁਤ ਸਾਰੇ ਪੱਤਰਕਾਰਾਂ ਨੇ ਬੇਸ਼ਰਮੀ ਦੀ ਹੱਦ ਟੱਪਦਿਆਂ ਹੋਇਆਂ ਨੀਵੇਂ ਦਰਜੇ ਦੇ ਸਵਾਲ ਆ ਜਿਹੜੇ ਉਸ ਲੜਕੀ ਨੂੰ ਪੁੱਛੇ। ਕਈ ਤੇ ਇੱਥੋਂ ਤੀਕ ਵੀ ਕਹਿਣ ਲੱਗ ਗਏ ਕਿ ਜੀ ਤੁਸੀਂ ਉੱਥੇ ਗਏ ਸੀਗੇ, ਤੁਹਾਨੂੰ ਨਸ਼ੀਲੀ ਦਵਾਈ ਦਿੱਤੀ, ਇਸ ਤੋਂ ਬਾਅਦ ਕੀ ਕੀ ਹੋਇਆ, ਕਿਵੇਂ ਹੋਇਆ, ਤੁਹਾਨੂੰ ਪਤਾ ਹੈਗਾ ਕਿ ਉਹ ਸੱਚੀ ਗੱਲ ਆ ਜਾਂ ਉਹ ਝੂਠੀ ਗੱਲ ਆ। ਯਾਨੀ ਕਿ ਇਸ ਤਰ੍ਹਾਂ ਦੀ ਬੇਬੁਨਿਆਦ ਗੱਲਾਂ ਤੇ ਲੜਕੀ ਪੀੜਤਾ ਤੇ ਤੁਹਾਨੂੰ ਦੱਸ ਦਈਏ ਕਿ ਉਸ ਲੜਕੀ ਦਾ ਬਹੁਤ ਸਾਰੇ ਪੱਤਰਕਾਰ ਤਾਂ ਇਹੋ ਜਿਹੇ ਵੀ ਬੇਵਕੂਫ ਨਿਕਲੇ ਹੈਗੇ ਆ ਜਿਨ੍ਹਾਂ ਨੇ ਉਸ ਲੜਕੀ ਦਾ ਫੇਸ ਵੀ ਆ ਜਿਹੜਾ ਉਹ ਸ਼ਰੇਆਮ ਆਪਦੇ ਚੈਨਲਾਂ ਦੇ ਉੱਤੇ ਦਿਖਾਇਆ। ਮਤਲਬ ਇਹ ਹੈਗਾ ਕਿ ਜੇਕਰ ਜਿਹੜਾ ਲੋਕਾਂ ਨੂੰ ਨਹੀਂ ਵੀ ਪਤਾ ਸੀ ਉਸ ਲੜਕੀ ਬਾਰੇ, ਉਸ ਦੀ ਇਮੇਜ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਤੇ ਕਿਤੇ ਨਾ ਕਿਤੇ ਇਹ ਸਾਡੀ ਪੱਤਰਕਾਰਤਾ ਦਾ ਜਿਹੜਾ ਉਹ ਮਿਆਰ ਹੈਗਾ ਇਹ ਦੱਸਣਾ ਹੈਗਾ। ਤੇ ਸਾਡੇ ਪੱਤਰਕਾਰਾਂ ਨੇ ਕਿਤੇ ਨਾ ਕਿਤੇ ਜੋ ਕੱਲ ਅਹਿਮ ਮੁੱਦੇ ਹੈਗੇ ਆ ਉਹਨਾਂ ਨੂੰ ਛੱਡਦਿਆਂ ਹੋਇਆਂ ਇਸ ਤਰ੍ਹਾਂ ਦੀ ਵਾਹਿਯਾਤ ਪੱਤਰਕਾਰੀ ਦੇ ਵੱਲ ਧਿਆਨ ਦਿੱਤਾ। ਬੇਸ਼ੱਕ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਇਸ ਮਾਮਲੇ ਦੇ ਵਿੱਚੋਂ ਪੈਸੇ ਬਣ ਗਏ ਹੋਣਗੇ, ਪਰ ਗੱਲ ਇਹ ਹੈਗੀ ਵੀ ਪੈਸੇ ਤਾਂ ਬਣ ਜਾਂਦੇ ਆ, ਪਰ ਲੋਕਾਈ ਦੀ ਗੱਲ ਕਰਨੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਅਹਿਮੀਅਤ ਹੁੰਦੀ ਹੈਗੀ ਆ। ਤੇ ਇਸ ਕਰਕੇ ਸਾਡੀ ਪੱਤਰਕਾਰਾਂ ਨੂੰ ਬੇਨਤੀ ਆ, ਇੱਕ ਸੁਝਾਅ, ਇੱਕ ਤਰਲਾ ਵੀ ਹੈ ਤੁਹਾਡੇ ਅੱਗੇ ਕਿ ਕਿਰਪਾ ਕਰਕੇ ਇਸ ਤਰ੍ਹਾਂ ਦੇ ਕਿਸੇ ਦੀ ਇਮੇਜ ਖਰਾਬ ਕਰਨ ਵਾਲੀ ਹੈ ਜਿਹੜੀ ਉਹ ਵੀਡੀਓ ਨਾ ਬਣਾਈ ਜਾਵੇ, ਤਾਂ ਕਿ ਕਿਉਂਕਿ ਸਮਾਜ ਦੇ ਵਿੱਚ ਬੰਦੇ ਨੇ ਰਹਿਣਾ ਹੁੰਦਾ, ਜਦੋਂ ਤੁਹਾਡੀ ਵੀਡੀਓ ਵਾਇਰਲ ਹੋ ਜਾਂਦੀ ਤਾਂ ਉਸ ਦਾ ਜਿਹੜਾ ਇੰਪੈਕਟ ਆ ਵਿਅਕਤੀ ਦੀ ਲਾਈਫ ਦੇ ਉੱਤੇ ਪੈਂਦਾ ਹੈਗਾ, ਤੇ ਕਈ ਵਾਰੀ ਇੱਥੋਂ ਤੀਕ ਵੀ ਬੰਦਾ ਮੈਂਟਲੀ ਤੌਰ ਦੇ ਉੱਤੇ ਪਰੇਸ਼ਾਨ ਹੋ ਜਾਂਦਾ ਕਿ ਉਹ ਕੋਈ ਅਣਹੋਣਾ ਕਦਮ ਆ ਜਿਹੜਾ ਉਹ ਉਠਾ ਲੈਂਦਾ ਹੈਗਾ। ਇਸ ਤੋਂ ਇਲਾਵਾ ਵੀ ਹੋਰ ਕੱਲ ਕਈ ਅਹਿਮ ਘਟਨਾਵਾਂ ਹੈਗੀਆਂ ਜਿਨ੍ਹਾਂ ਦੇ ਬਾਰੇ ਆ ਜਿਹੜਾ ਸਾਡੇ ਪੱਤਰਕਾਰ ਭਾਈਚਾਰੇ ਨੂੰ ਚਰਚਾ ਕਰਨੀ ਚਾਹੀਦੀ ਸੀਗੀ, ਪਰ ਉਹਨਾਂ ਨੇ ਇਹ ਚਰਚਾ ਕੀਤੀ ਨੀ ਗੀ। ਬਿਲਕੁਲ ਉਸ ਚੀਜ਼ ਨੂੰ ਪਾਸੇ ਰੱਖ ਕੇ ਸਿਰਫ ਸਿਰਫ ਲਾਈਕ ਵਿਊ ਦੇ ਪਿੱਛੇ ਆ ਜਿਹੜਾ ਬਾਕੀ ਸਾਰੇ ਮੁੱਦੇ ਆ ਜਿਹੜੇ ਉਹ ਛਿੱਕੇ ਟੰਗ ਕੇ ਆ ਜਿਹੜਾ ਪੱਤਰਕਾਰਾਂ ਨੇ ਇਸ ਤਰ੍ਹਾਂ ਦੀ ਪੱਤਰਕਾਰੀ ਦਿੱਤੀ ਹੈ, ਜਿਹੜਾ ਉਹ ਫੋਕਸ ਕੀਤਾ ਹੈਗਾ। ਤਾਂ ਕੱਲ੍ਹ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਲੋਕ ਸਭਾ ਦੇ ਵਿੱਚ ਤਿੰਨ ਅਹਿਮ ਵਿਸ਼ੇਸ਼ ਬਿੱਲ ਆ ਜਿਹੜੇ ਉਹ ਪਾਸ ਨਹੀਂ ਕੀਤੇ ਗਏ, ਲਿਆਂਦੇ ਗਏ ਅਮਿਤ ਸ਼ਾਹ ਵੱਲੋਂ, ਪਰ ਉਸ ਦਾ ਜਿਹੜਾ ਵਿਰੋਧੀ ਧਿਰ ਵੱਲੋਂ ਆ ਵਿਰੋਧ ਕੀਤਾ ਗਿਆ, ਕਿਉਂਕਿ ਉਹਨਾਂ ਬਿੱਲਾਂ ਦੇ ਵਿੱਚ ਜਿਸ ਦੇ ਉੱਤੇ ਜਿਸ ਦੇ ਉੱਤੇ ਸਭ ਤੋਂ ਵੱਧ ਰੌਲਾ ਪਿਆ ਉਹ ਬਿੱਲ ਸੀਗਾ ਕਿ ਜਿਸ ਕਿਸੇ ਵੀ ਜੋ ਵੀ ਕੋਈ ਵਿਧਾਨਕ ਅਹੁਦੇ ਦੇ ਉੱਤੇ ਹੈਗਾ, ਸੰਵਿਧਾਨਕ ਅਹੁਦੇ ਦੇ ਉੱਤੇ ਹੈਗਾ, ਚਾਹੇ ਉਹ ਮੁੱਖ ਮੰਤਰੀ ਆ, ਜੇਕਰ ਉਹ ਛੇ ਮਹੀਨੇ ਜੇਲ੍ਹ ਦੇ ਵਿੱਚ ਰਹੂਗਾ ਤਾਂ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਆ ਜਿਹੜਾ ਮੰਤਰੀ ਪਦ ਤੋਂ ਹਟਾਇਆ ਜਾ ਸਕਦਾ ਹੈਗਾ। ਭਾਵੇਂ ਉਸ ਦੇ ਉੱਤੇ ਜੇਕਰ ਉਸ ਨੂੰ ਜ਼ਮਾਨਤ ਵੀ ਮਿਲਦੀ ਹੈ, ਕੇਸ ਟ੍ਰਾਇਲ ਚੱਲਦਾ ਹੈਗਾ, ਤਾਂ ਇਹ ਜੇਕਰ ਮੰਨ ਲਓ ਉਹ ਬਰੀ ਵੀ ਹੋ ਜਾਂਦਾ ਹੈਗਾ ਤਾਂ ਉਸ ਦਾ ਉਹ ਸੰਵਿਧਾਨਕ ਅਹੁਦਾ ਜਿਹੜਾ ਉਹ ਖੁੱਸ ਜੂਗਾ। ਪਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਸ ਤਰੀਕੇ ਦੇ ਨਾਲ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਇਹ ਜੋ ਮੋਦੀ ਸਰਕਾਰ ਹੈਗੀ ਆ, ਜੋ ਸੱਤਾ ਦੇ ਵਿੱਚ ਸਰਕਾਰ ਹੈਗੀ ਆ, ਇਹ ਸਰਕਾਰ ਨੇ ਕਿਸ ਤਰੀਕੇ ਦੇ ਨਾਲ ਜੋ ਕਿਹੜੇ-ਕਿਹੜੇ ਹੱਥਕੰਡੇ ਵਰਤ ਕੇ, ਚਾਹੇ ਉਹ ਇਨਕਮ ਟੈਕਸ ਡਿਪਾਰਟਮੈਂਟ ਹੋਵੇ ਜਾਂ ਈਡੀ ਹੋਵੇ, ਇਨਫੋਰਸਮੈਂਟ ਡਾਇਰੈਕਟਰ ਹੋਵੇ, ਇਸ ਪਾਰਟੀ ਨੇ ਹਰੇਕ ਉਹ ਹੱਥਕੰਡਾ ਅਪਣਾਇਆ ਤੇ ਇਸ ਤੋਂ ਬਾਅਦ ਰੇਡਾਂ ਪਵਾਈਆਂ ਤੇ ਬਹੁਤ ਸਾਰੇ ਮੰਤਰੀ ਆ ਜਿਹੜੇ ਜਿਨ੍ਹਾਂ ਦੇ ਉੱਤੇ ਕਰਪਸ਼ਨ ਦੇ ਦੋਸ਼ ਲੱਗੇ, ਈਡੀ ਨੇ ਦੋਸ਼ ਲਾਏ। ਇਸ ਤੋਂ ਬਾਅਦ ਉਹ ਭਾਜਪਾ ਜੁਆਇਨ ਕਰਕੇ ਤੇ ਭਾਜਪਾ ਜੁਆਇਨ ਕਰਨ ਤੋਂ ਬਾਅਦ ਅਨੇਕਾਂ ਮੰਤਰੀ ਆ ਜਿਹੜੇ ਉਹ ਦੁੱਧ ਧੋਤੇ ਆ ਜਿਹੜੇ ਉਹ ਸਾਬਤ ਹੋਏ ਹੈਗੇ ਆ। ਸੋ ਇਸ ਖਬਰ ਦੇ ਉੱਤੇ ਕਿਤੇ ਨਾ ਕਿਤੇ ਫੋਕਸ ਕਰਨਾ ਬਣਦਾ ਸੀ, ਕਿਉਂਕਿ ਵਿਰੋਧੀ ਧਿਰਾਂ ਨੇ ਇਹਨਾਂ ਬਿੱਲਾਂ ਨੂੰ ਆ ਜਿਹੜਾ ਕਿਤੇ ਨਾ ਕਿਤੇ ਸੰਵਿਧਾਨ ਵਿਰੋਧੀ ਕਿਹਾ ਹੈਗਾ, ਕਿਤੇ ਨਾ ਕਿਤੇ ਆ ਜਿਹੜਾ ਉਹ ਲੋਕ ਵਿਰੋਧੀ ਕਿਹਾ ਹੈਗਾ। ਸੋ ਕਿਤੇ ਨਾ ਕਿਤੇ ਇਹਨਾਂ ਬਿੱਲਾਂ ਦੇ ਬਾਰੇ ਵਿਸਥਾਰ ਦੇ ਵਿੱਚ ਡਿਸਕਸ ਕਰਨੀ ਆ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਸੀਗੀ। ਦੂਸਰੀ ਇੱਕ ਅਹਿਮ ਖਬਰ ਆ ਜਿਹੜੀ ਉਹ ਲੱਗੀ ਹੈਗੀ ਆ, ਤੁਹਾਨੂੰ ਦੱਸ ਦਈਏ ਕਿ ਭਾਵੇਂ ਕਹਿਣ ਨੂੰ ਜਿਹੜਾ ਸਾਡਾ ਦੇਸ਼ ਤੀਸਰੀ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਗਿਆ, ਪਰ ਉਸ ਅਰਥ ਵਿਵਸਥਾ ਦੇ ਵਿੱਚ ਅੱਸੀ ਕਰੋੜ ਦੇ ਲਗਭਗ ਜਨਤਾ ਜਿਹੜੀ ਉਹ ਇਹੋ ਜਿਹੀ ਆ ਜਿਹੜੀ ਮੁਫਤ ਅਨਾਜ ਦੇ ਉੱਤੇ ਨਿਰਭਰ ਆ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਕੱਲ੍ਹ ਇੱਕ ਰਿਪੋਰਟ ਚਰਨਜੀਤ ਭੁੱਲਰ ਨੇ ਆ ਜਿਹੜੀ ਉਹ ਪ੍ਰਕਾਸ਼ਿਤ ਕੀਤੀ। ਅੱਜ ਦੇ ਪੰਜਾਬੀ ਟ੍ਰਿਬਿਊਨ ਦੇ ਵਿੱਚ ਇਹ ਖਬਰ ਲੱਗੀ ਹੋਈ ਆ ਕਿ ਗਿਆਰਾਂ ਲੱਖ ਲੋਕਾਂ ਦੇ ਜੇ ਕਾਰਡ ਹੈਗੇ ਆ ਉਹ ਕੱਟੇ ਜਾਣਗੇ, ਕਿਉਂਕਿ ਉਹ ਗਿਆਰਾਂ ਲੱਖ ਲੋਕ ਇਹੋ ਜਿਹੇ ਆ ਜਿਨ੍ਹਾਂ ਕੋਲੇ ਪੰਜ ਕਿੱਲਿਆਂ ਤੋਂ ਵੱਧ ਪੈਲੀ ਆ, ਜਿਨ੍ਹਾਂ ਕੋਲੇ ਗੱਡੀ ਹੈਗੀ ਆ, ਕਾਰ ਹੈਗੀ, ਮਤਲਬ ਸਭ ਸਹੂਲਤਾਂ ਹੈਗੀਆਂ, ਪਰ ਗਰੀਬਾਂ ਦੇ ਨਾਮ ਦੇ ਉੱਤੇ ਉਹ ਰਾਸ਼ਨ ਲੈ ਰਹੇ ਹੈਗੇ। ਪਰ ਕਿਤੇ ਨਾ ਕਿਤੇ ਇਸ ਖਬਰ ਦੇ ਉੱਤੇ ਵੀ ਚਰਚਾ ਹੋਣੀ ਚਾਹੀਦੀ ਸੀਗੀ, ਪਰ ਸਾਡਾ ਮੀਡੀਆ ਸਿਰਫ ਸਿਰਫ ਇੱਕ ਲੜਕੀ ਦੇ ਉੱਤੇ ਫੋਕਸ ਹੋ ਕੇ ਰਹਿ ਗਿਆ। ਹੋਰ ਵੀ ਕਈ ਸਾਰੀਆਂ ਅਹਿਮ ਖਬਰਾਂ ਹੈਗੀਆਂ ਜਿਨ੍ਹਾਂ ਬਾਰੇ ਚਰਚਾ ਕਰਨੀ ਚਾਹੀਦੀ ਸੀ, ਪਰ ਅੱਜ ਦੇ ਇੰਨਾ ਹੀ। ਬਹੁਤ ਬਹੁਤ ਧੰਨਵਾਦ।